ਅੱਜ ਦੁਪਹਿਰ ਹੁਸ਼ਿਆਰਪੁਰ ਹਰਿਆਣਾ ਰੋਡ ਤੇ ਵਾਪਰੇ ਇੱਕ ਸੜਕ ਹਾਦਸੇ 'ਚ ਵਕੀਲ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਮੁਨੀਸ਼ ਵਰਮਾ ਪੁੱਤਰ ਸਾਧੂ ਸਿੰਘ ਵਾਸੀ talwara ਵਜੋਂ ਹੋਈ ਹੈ, ਜੋ ਕਿ ਪੇਸ਼ੇ ਵਜੋਂ ਵਕੀਲ ਸੀ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਾਡਲ ਟਾਊਨ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਇੱਕ ਤੇਜ਼ ਰਫ਼ਤਾਰ creta car ਦਸੂਹਾ ਤੋਂ ਹੁਸ਼ਿਆਰਪੁਰ ਵੱਲ ਨੂੰ ਆ ਰਹੀ ਸੀ ਤੇ ਜਦੋਂ ਕੱਕੋ ਨਜ਼ਦੀਕ ਪਹੁੰਚੀ ਤਾਂ ਅਚਾਨਕ ਬੇਕਾਬੂ ਹੋ ਕੇ ਸੜਕ ਕੰਢੇ ਲੱਗੇ ਦਰਖਤ ਨਾਲ ਜਾ ਟਕਰਾਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਕਰੇਟਾ ਗੱਡੀ ਦੇ ਬੁਰੀ ਤਰ੍ਹਾਂ ਦੇ ਨਾਲ ਪਰਖੱਚੇ ਉੱਡ ਗਏ ਤੇ ਕਰੇਟਾ ਚਾਲਕ ਮੁਨੀਸ਼ ਵਰਮਾ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਗੱਡੀ ਚੋਂ ਬਾਹਰ ਕੱਢ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਪਹੁੰਚਾਇਆ। ਘਟਨਾ ਤੋਂ ਬਾਅਦ ਮੌਕੇ ਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਲੋਮੇਸ਼ ਸ਼ਰਮਾ ਵੀ police ਪਾਰਟੀ ਸਮੇਤ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਪ੍ਰਦੀਪ ਵਰਮਾ ਜੀ।
ਸਰ, ਜਿਹਨਾਂ ਦਾ accident, ਕੀ ਲੱਗਦੇ ਆਪਣੇ?
ਇਹ ਮੇਰੇ ਚਾਚਾ ਜੀ ਨੇ ਜੀ।
ਕੀ ਨਾਮ ਇਹਨਾਂ ਦਾ?
ਫਿਰ ਮਨੀਸ਼ ਵਰਮਾ advocate ਨੇ।
ਅੱਛਾ ਜੀ।
ਜੀ।
ਤੇ ਕੀ ਪਤਾ ਲੱਗਾ ਕੁਛ ਕਿੱਦਾਂ ਦੇ?
ਹਜੇ ਹੁਣੇ ਪਹੁੰਚੇ ਹੀ ਹਾਂ ਸਰ, ਹਜੇ ਆ ਕੇ ਕਹਿੰਦੇ ਆ ਵੀ ਗੱਡੀ ਇੱਥੋਂ ਲੱਗੀ ਇੱਕ ਸਾਈਡ ਤੇ।
ਅੱਛਾ ਜੀ।
ਬਸ ਹੋਰ ਕੁਝ ਨਹੀਂ ਹੈ ਜੀ।
ਜੀ ਸਰ, ਸਰ ਇਹ ਕੀ ਮਾਮਲਾ ਜੀ?
ਹਾਂਜੀ ਬ੍ਰਦਰ, ਇੰਟੀਮੇਸ਼ਨ ਮਿਲੀ ਸੀ ਸਾਨੂੰ ਕਿ ਗੱਡੀ ਇੱਕ ਜਿਹੜੀ ਓਵਰ ਸਪੀਡਿੰਗ ਦੇ ਨਾਲ ਉਹ ਦਰਖਤ 'ਚ ਟਕਰਾ ਗਈ ਹੈ ਤੇ ਮੌਕੇ ਤੇ ਹੀ ਜਿਹੜਾ ਚਲਾਉਣ ਵਾਲਾ ਗੱਡੀ ਚਾਲਕ ਸੀ, ਉਹਦੀ ਡੈਥ ਹੋ ਗਈ ਹੈ। ਮੌਕੇ ਤੇ ਪਹੁੰਚੇ ਆ, ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਹੋ ਗਿਆ, ਐਂਬੂਲੈਂਸ ਅਰੇਂਜ ਕਰਕੇ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ ਪਹੁੰਚਾਤੀ। ਬਾਕੀ as per the statement of the deceased family ਜੋ ਵੀ ਬਣਦੀ ਕਾਰਵਾਈ ਕਰਾਂਗੇ।
ਸਰ ਸਰ ਕਾਰਨ ਕੀ ਸੀ, ਮਤਲਬ ਓਵਰ ਸਪੀਡ?
ਕਹਿੰਦੇ ਸਪੀਡ ਸੀ, ਕੰਟਰੋਲ ਨਹੀਂ ਹੋਈ, ਦਰਖਤ 'ਚ ਵੱਜੀ ਹੈ, ਕਿਸੇ ਗੱਡੀ 'ਚ ਨਹੀਂ ਵੱਜੀ, accident ਨਹੀਂ, ਆਪਣੇ ਆਪ ਹੀ ਜਿਹੜੀ ਕਹਿੰਦੇ ਗੱਡੀ ਦਰਖਤ 'ਚ ਵੱਜ ਗਈ, ਅਨਕੰਟਰੋਲਡ ਹੋ ਗਈ।
ਠੀਕ ਹੈ ਜੀ। ਇਹ ਮ੍ਰਿਤਕ ਦਾ ਪਤਾ ਲੱਗਾ ਜੀ, ਕਿੱਥੇ ਦਾ ਰਹਿਣੇ ਵਾਲਾ ਹੈ?
ਹਾਂ, ਤਲਵਾੜੇ ਦੇ ਸੀ, ਉਹਦੇ ਫੈਮਿਲੀ ਮੈਂਬਰਸ ਆ ਗਏ ਆ। ਉਹਨਾਂ ਨੇ ਉਹਦਾ ਜੋ ਵੀ ਸਮਾਨ ਆ, ਉਹ ਜੋ ਵੀ ਉਹਨਾਂ ਦੀ ਵੈਲਿਊਏਬਲ ਆਈਟਮ ਸੀਗੀ, ਉਹਨਾਂ ਦੇ ਲੈ ਲਈਆਂ ਆਪਣੇ ਕਬਜ਼ੇ 'ਚ ਫੈਮਿਲੀ ਮੈਂਬਰਸ ਨੇ।
ਸਰ, ਇਹ ਗੱਡੀ ਦੇ ਸਟਿੱਕਰ advocate ਦਾ ਲੱਗਾ, ਕਿੱਦਾਂ advocate ਹੈ?
ਤਲਵਾੜੇ ਦੇ ਰਹਿਣ ਵਾਲੇ ਆ ਜੀ। ਇਹਦੇ ਬਾਰੇ ਹੁਣ ਅੱਗੇ ਫੈਮਿਲੀ ਮੈਂਬਰਸ ਆ ਗਏ, ਹਜੇ ਅਸੀਂ ਇਹ ਨਹੀਂ ਪਤਾ ਕੀਤਾ ਕਿ ਉਹ ਕਿਹੜੇ ਪ੍ਰੋਫੈਸ਼ਨ ਨਾਲ ਸੰਬੰਧਿਤ ਆ। advocate ਦਾ ਸਟਿੱਕਰ ਲੱਗਾ ਹੈ, ਫੈਮਿਲੀ ਮੈਂਬਰਸ ਆ ਰਹੇ ਆ। ਹਜੇ ਤਾਂ ਬਾਡੀ ਨੂੰ ਆਪਾਂ ਉੱਥੇ ਪਹੁੰਚਾਇਆ ਹੈ ਤੇ ਉਸ ਤੋਂ ਬਾਅਦ ਐਜ਼ ਪਰ ਜਿਹੜੀ ਬਾਡੀ ਦੀ ਫੈਮਿਲੀ ਮੈਂਬਰਸ ਜੋ ਉਹਨਾਂ ਦੇ ਐਜ਼ ਪਰ ਜਿਹੜੇ ਸਟੇਟਮੈਂਟ, ਜੋ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.